ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ TAARI VLOG 6565 ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ 2024 ਖਤਮ ਹੋਇਆ ਤੇ 2025 ਦਾ ਪਹਿਲਾ ਦਿਨ ਆ, 1 ਤਰੀਕ ਹੈ, 1 ਜਨਵਰੀ ਆ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਵਧੀਆ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਬਖਸ਼ੇ ਰੱਬ ਸਾਰਿਆਂ ਦੀਆਂ ਫੈਮਲੀਆਂ ਨੂੰ। ਤੇ ਅੱਜ ਦੇ ਸਾਰੇ ਦਿਨ ਦਾ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਕੀ ਕੀ ਕੀਤਾ। ਹੁਣ ਆਪਾਂ ਨਹਾ ਨੂਹ ਲਏ ਤੇ ਇੱਕ ਵਾਰ ਗੁਰੂ ਘਰ ਮੱਥਾ ਟੇਕ ਕੇ ਆਉਣੇ ਜਾ ਕੇ। ਲਾਈਟ ਹੈ ਨਹੀਂ ਸੀ ਸਾਰੀ ਰਾਤ ਦੀ। ਮਿਲਦੇ ਆ ਤੁਹਾਨੂੰ ਅੱਗੇ ਅੱਗੇ, ਜਿਵੇਂ ਜਿਵੇਂ ਗੁਰੂ ਘਰ ਚੱਲਦੇ ਆ, ਮੱਥਾ ਟੇਕ ਕੇ ਆਉਣੇ ਆ, ਦਿਖਾਉਣੇ ਆ ਕੀ ਕੀ ਕਰਦੇ ਆ। ਜਿੰਮ ਵੀ ਜਾਵਾਂਗੇ, ਕੋਈ ਯਾਰ ਮਿੱਤਰ ਮਿਲਿਆ ਉਹਦੇ ਕੋਲ ਵੀ ਜਾਵਾਂਗੇ। ਸੋ ਅੱਗੇ ਮਿਲਦੇ ਹਾਂ। ਲਓ ਜੀ, ਗੁਰੂ ਘਰੋਂ ਮੱਥਾ ਟੇਕ ਲਿਆ ਆਪਾਂ, ਹੁਣ ਚੱਲੇ ਆ ਘਰ ਵੱਲ। ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਆਪਾਂ ਨਵੇਂ ਸਾਲ ਦਾ ਰੱਬ ਨੂੰ ਸ਼ੁਕਰਾਨਾ ਕਰਨ ਤੋਂ ਬਾਅਦ ਪਹੁੰਚ ਚੁੱਕੇ ਆ ਆਪਣੇ ਖੇਤ। ਉਹ ਇੱਥੇ ਯਾਰ ਮੈਂ ਆਉਣਾ ਹੀ ਆਉਣਾ, ਮੈਨੂੰ ਕੰਮ ਹੋਵੇ ਚਾਹੇ ਨਾ ਹੋਵੇ, ਮੈਂ ਇੱਥੇ ਆਉਣਾ ਹੀ ਆਉਣਾ। ਮੈਨੂੰ ਇੱਥੇ ਬਹਿ ਕੇ ਸਕੂਨ ਮਿਲਦਾ, ਮੈਨੂੰ ਕੋਈ ਕੰਮ ਨਾ ਹੋਵੇ, ਇੱਥੇ ਸ਼ਾਂਤਮਈ ਮਾਹੌਲ ਜਮਾਂ ਯਾਰ, ਯਾਨੀ ਕਿ ਐਂ ਜੇ ਲੱਗਦਾ ਇਕੱਲੇ ਨੂੰ ਗੱਲਾਂ ਕਰਕੇ ਵੀ ਵਧੀਆ ਇੱਥੇ ਯਾਰ, ਐਂ ਸਹੀ ਹੈ, ਕੰਮ ਸੈੱਟ ਹੈ, ਕਿਉਂਕਿ ਆਸੇ ਪਾਸੇ ਕੁਛ ਨਹੀਂ ਹੁੰਦਾ, ਬਸ ਐਂ ਯਾਰ ਖੁਸ਼ੀ ਮਹਿਸੂਸ ਹੁੰਦੀ ਹੈ ਮੈਨੂੰ। ਪਤਾ ਨਹੀਂ ਖਣੀ ਦਿਲੋਂ ਹੀ ਸ਼ੁਰੂ ਤੋਂ ਐਂ ਰਹੇ ਆ, ਤਾਂ ਕਰਕੇ ਦਿਲੋਂ ਐਂ ਲੱਗਦਾ ਵੀ ਯਾਰ ਇੱਕ ਵੱਖਰੀ ਖੁਸ਼ੀ ਮਹਿਸੂਸ ਹੁੰਦੀ ਹੈ ਮੈਨੂੰ ਐਂ ਆਸੇ ਪਾਸੇ ਬੈਠ ਕੇ। ਇਕੱਲਾ ਬੈਠਾ ਰਵਾਂ ਤਾਂ ਵੀ 2-2 ਘੰਟੇ ਬੈਠਾ ਰਹਿੰਦਾ ਇੱਥੇ ਜੀ। ਵਧੀਆ ਯਾਰ ਚੱਲ, ਬਾਕੀ ਚੀਕ ਚੰਘਿਆੜਾ ਤਾਂ ਚੱਲੀ ਜਾਂਦਾ ਚਲੋ ਜ਼ਿੰਦਗੀ 'ਚ। ਬਾਕੀ ਰੱਬ ਦਾ ਸ਼ੁਕਰਾਨਾ ਕਰਿਆ ਕਰੋ ਵੀ ਸਾਰੇ ਸੈੱਟ ਹੋ, ਤੰਦਰੁਸਤੀਆਂ ਬਖਸ਼ੇ ਮਾਲਕ ਸਭ ਨੂੰ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਨਵੇਂ ਸਾਲ ਵਾਲੇ ਦਿਨ ਵੀ ਨਹੀਂ ਬੰਦੇ ਦੇ ਕੰਮ ਮੁੱਕਦੇ। ਮਾਹੌਲ ਓਕੇ।
ਤੇ ਗੱਭਰੂ ਦੀ ਫੋਟੋ ਖਿੱਚਦੇ ਹੋਏ। ਨਵੇਂ ਸਾਲ ਦੀਆਂ ਵਧਾਈਆਂ ਦੇ ਪਹਿਲਾਂ ਤੋਂ, ਕਿਵੇਂ ਦੇਂਗਾ? ਜਿਮ ਨੂੰ ਵੰਗਾਰ ਪਾਈ ਸ਼ੋਰ ਨੂੰ, ਜਿਮ ਛੱਡਣ ਜਾਂਦੇ ਹੋਏ। ਜੇ ਤੁਹਾਨੂੰ ਲੌਕ ਦਿਖਾਤਾ ਇਹਦਾ, ਇਹ ਕਿੱਥੋਂ ਲੌਕ ਕਿੱਥੋਂ ਲਵਾਇਆ ਬਈ ਇਹ?
ਇਹ ਹੈਂਡਲ ਵੀ ਵਿੰਗਾ ਹੀ ਬਈ।
ਨਹੀਂ, ਇਹ ਲੌਕ ਕਿੱਥੋਂ ਲਵਾਇਆ, ਕਿੱਥੋਂ ਇਹ? ਇਹ ਦੂਜਾ ਫਿੰਗਰ ਲੌਕ ਹੈ, ਇਹ ਅੰਗੂਠਾ ਲਾ ਕੇ ਖੁੱਲਦਾ। ਵਾਹ ਜੀ ਵਾਹ। ਜਿਮ ਪਹੁੰਚ ਚੁੱਕੇ ਸੰਗਤ। ਲਓ ਵੀ ਮਿੱਤਰੋ, ਹੁਣ ਆਪਾਂ ਕਰਨ ਲੱਗੇ ਐਕਸਰਸਾਈਜ਼ ਸ਼ੁਰੂ ਤੇ ਜਿਮ ਹੈਗੀ ਹੈ ਪੂਰੀ ਘੈਂਟ, ਤੁਹਾਨੂੰ ਦਿਖਾਈ ਹੋਈ ਹੈ।
ਚੱਲ, ਖਾਲੀ ਹੋ ਗਿਆ ਅੰਦਰ ਵਾਲਾ।
ਚੱਲ ਹਟੇ ਘਰ ਦੂਸਰਾ।
ਚੱਲ ਥੱਲੇ ਚੱਲ।
ਵਾਹ ਵਾਹ, ਕੋਚ ਸਾਹਿਬ ਅੱਜ ਆਪ ਮੂਹਰੇ ਹੋਏ ਆ।
ਇਨ ਬਿਨ ਤਿੰਨ। ਕਿਵੇਂ ਬੈਂਡ ਓਵਰ ਜੀ ਤੇ ਹੁੰਦਾ ਯਾਰ। ਇਹਨਾਂ ਦੀ ਕੀ ਗਲਤੀ ਸੀ? ਸਿਰਫ ਇਹਨਾਂ ਨੇ ਇੰਨਾ ਕੁ ਪੁੱਛਿਆ ਸੀ ਬਈ ਐਕਸਰਸਾਈਜ਼ ਸਹੀ ਹੈ ਕਿ ਗਲਤ। ਰਿੱਛ ਮਗਰ ਪੈ ਗਿਆ। ਉਧਰੋਂ ਕੱਢਦਾ, ਇਧਰੋਂ ਫਸਾ ਲੈਂਦਾ। ਧੀਰੇ ਵਾਲੇ ਟਾਈਮ ਤੇ ਤੁਸੀਂ ਆਉਣੇ ਹਟ ਜਾਣਾ। ਵਾਹ ਜੀ ਵਾਹ ਯਾਰ। ਤਕੜਾ ਬਈ ਤਕੜਾ, ਜਿਹੜਾ ਕੱਢ ਗਿਆ ਕੱਢ। ਨਹੀਂ ਨਹੀਂ ਯਾਰ, ਤਕੜਾ ਤਕੜਾ, ਰਾੜ ਰੂੜ ਇੱਥੇ ਸਿਰ ਤੇ। ਜਿੰਮ 'ਚ ਸੱਪ ਆ ਗਿਆ, ਸਪੇਰਾ ਲਿਆਂਦਾ ਫੜਨ ਵਾਸਤੇ। ਬੀਨ ਵਜਾ, ਬੌਂਕਰ ਨਾਲ ਕੀ ਹੋਣਾ ਯਾਰ? ਬੌਂਕਰਾਂ ਨਾਲ ਵੀ ਉਹ ਵੇਟ ਲਾਉਣ ਲੱਗ ਜਾ ਤੂੰ, ਵੇਟ ਲਾਉਣ ਲੱਗ ਜਾ, ਮਜ਼ਾਕ ਨਹੀਂ। ਚੂਹਾ। ਕਿੱਦਾਂ ਦਾ ਮਹਿਸੂਸ ਹੋਇਆ? ਨਹੀਂ ਨਹੀਂ, ਦੱਸ ਤੈਨੂੰ ਕਿੱਦਾਂ ਦਾ ਮਹਿਸੂਸ ਹੋਇਆ? ਮੈਂ ਕਿੱਡਾ ਕੰਮ ਕੀਤਾ?
ਜੁੱਤਿਆਂ ਖਾਣ ਵਾਲਾ।
ਤੂੰ ਫਿਰ ਗੱਲਾਂ ਕਰਦਾ ਨਾ ਹੋਈ ਆ।
ਤੇਰੀ ਮੈਂ ਦੂਜੀ ਪਾਉਣੀ ਹੈ ਫਿਰ ਵੀਡੀਓ। ਦੱਸ ਪਹਿਲਾਂ। ਨਹੀਂ, ਦੱਸ ਪਹਿਲਾਂ ਕਿੱਡਾ ਵਧੀਆ ਕੰਮ ਵਧੀਆ ਕੀਤਾ ਮੈਂ, ਦੱਸ। ਕੀ ਨੁਕਸਾਨ ਕੀ ਕਰਦਾ ਸੀ ਉਹ?
ਤਾਰਾਂ ਖਾਂਦਾ ਸੀ।
ਕਿਹੜੇ ਤਾਰਾਂ ਖਾਂਦਾ ਸੀ? ਇਹ ਸੋਨਿਓ ਹੀ ਰਹੇਗਾ, ਸੋਨਿਓ। ਸੋਨਿਓ। ਚੱਲ ਚੱਲੀਏ ਛਪਾਰ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲਊਂ ਆ। ਨਹੀਂ ਯਾਰ, ਯਾਰੀ ਆ ਯਾਰੀ। ਇੰਨਾ ਵੇਟ ਪਾਇਆ, ਕੜਾਲ ਕੜੁੱਲ ਨਾ ਪਾ ਲਈ ਕਿਤੇ। ਓ ਭੈਣ ਚੋ, ਬੀਸਟ ਸਿੱਧੂ ਬਾਈ ਵਾਂਗੂ ਲਾਉਂਦਾ ਹੋਲਡ ਕਰਕੇ। ਨਹੀਂ ਤੇਰੇ ਚੁੱਕ ਚੁੱਕ ਨਾ ਪੈ ਜੇ ਕਿਤੇ। ਵਾਹ ਜੀ ਵਾਹ ਯਾਰ, ਭਲਵਾਨ ਹੋਵੇ ਤਾਂ ਇਹ ਜਿਹਾ ਹੋਵੇ ਤਿਆਰ। ਇਹ ਤੂੰ ਤਿਆਰ ਕਰਦਾ ਗੱਭਰੂ। ਬਾਈ ਹੋਰਾਂ ਨੇ ਤੇਰੀ ਪਰਚੀ ਚੱਕੀ, ਇਹ ਦੁਆ ਤਿਆਰ ਕਰ। ਲਾ ਲਈ ਜਿੰਮ ਮਿੱਤਰਾਂ ਨੇ। ਭੈ ਯਾਰੀ ਪਿੱਛੇ ਕਤਲ ਕਰਨੇ ਸੌਖੇ ਪਏ ਆ। ਉਹ ਲੈ ਚੱਕ।
ਹਾਂ, ਇਕੱਠ ਹੋ ਗਿਆ ਨਾ, 3:15 ਲੋਡ ਕਰੀ ਪਈ ਸੀ, ਉਦੋਂ ਹੀ ਸਿੱਟ ਲਿਆ ਤੇਰੇ ਬਾਈ। ਆ ਕੋਈ ਸਾਹਿਬ ਲੈ ਗਏ ਨਾਲ ਹੀ ਮੁਲਾਜ਼ਮ ਭਰ ਲਿਆ।
ਹਾਂ, ਬਣ ਗਈ ਬਣੀ।
ਓਏ ਮੈਨੂੰ ਲੱਗਦਾ ਹਜੇ ਤਾਂ ਮੈਂ ਉਧਰੋਂ ਭੱਜ ਕੇ ਆਉਣਾ ਕਿ ਉਧਰੋਂ ਭੱਜ ਦਿੰਦਾ।
ਇੱਥੇ ਆਏਗਾ ਤੂੰ, ਮੈਂ ਇੱਥੇ ਖੜੇਗਾ, ਆਏਗਾ ਤੂੰ।
ਯਾਰ ਕਤਲ ਕਰਨੇ ਸੌਖੇ ਪਏ ਆ ਬਈ ਯਾਰ, ਨਵੇਂ ਸਾਲ ਤੇ ਉਹ ਵੀ। ਚੱਲ ਕਿੱਧਰ ਜਾ ਵੜਿਆ? ਹੈਂ? ਨਹੀਂ ਬਈ, ਪੀਂਦੇ ਨਹੀਂ ਮੈਂ, ਤੈਨੂੰ ਪਤਾ।
ਹੁਣ ਆਏਗਾ।
ਹਜੇ ਨਹੀਂ, ਪਿਛਾਂਹ ਲੈ ਗਿਆ ਮੈਨੂੰ ਤਾਂ ਲੱਗਦਾ। ਚੱਲ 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 ਚੋਬਰਾ ਚੱਲ। ਇੱਥੇ ਨਹੀਂ ਸਿੱਧੀ ਰਹੀ ਯਾਰ ਮੈਨੂੰ ਲੱਗਦਾ।
ਇੱਥੇ ਸੀ। ਬਸ ਹੁਣ ਤੂੰ ਇੱਧਰ ਨੂੰ ਆਏਗਾ।
ਉੱਤੇ ਕਿਆ ਆ ਚੱਕ। ਵਾਹ ਜੀ ਵਾਹ, ਸਨਮਾਨਿਤ ਕੀਤਾ ਗਿਆ। ਮੇਰੀ ਸਾਲ ਦੀ ਫੀਸ ਮਾਫ ਕੀਤੀ ਗਈ ਹੈ ਚੂਹਾ ਮਾਰਨ ਵਿੱਚ। ਜਿਮ ਜੁਮ ਲਾ ਕੇ ਕਰਤੀ ਸਮਾਪਤੀ, ਆਪਾਂ ਪਹੁੰਚ ਗਏ ਹੁਣ ਘਰੇ। ਇੱਧਰ ਮੋੜ ਬੁੱਗੇ, ਇੱਧਰ ਆ ਕੱਟ, ਇੱਧਰ ਆ ਮੋੜ ਆਊਟਲੈਟ ਨਹੀਂ ਪਿੱਛੇ ਵੇਖ ਕਿਤੇ ਚੱਕ ਦੇ ਫੱਟੇ ਕਰੀ।
ਮੋੜ ਲੈਂਦੇ ਆ, ਚੱਲ।
ਮੈਂ ਇੱਥੋਂ ਪਿੱਛੇ ਲੰਘ ਕੇ ਆਪਣਾ ਘਰ।
ਸਹੀ ਆ।
ਐਨ ਲਗਜ਼ਰੀ ਗੱਡੀਆਂ ਤੇ ਰਹਿਣਾ, ਲਗਜ਼ਰੀ ਗੱਡੀਆਂ ਤੇ।
ਵੀਰੇ,
ਪੈਟਰੋਲ ਵਾਲੀ ਦੱਸੀ ਮੈਨੂੰ, ਪੈਟਰੋਲ ਵਾਲੀ ਕੀ ਦਿੱਕਤ ਸੀਗੀ?
ਪੈਟਰੋਲ ਵਾਲੀ ਜਵਾਬ ਦੇਈ ਜਾਂਦੀ ਹੈ, ਕਹਿੰਦੀ ਕਹਿੰਦੀ ਪੈਟਰੋਲ ਘੱਟ
ਜਵਾਬ ਦੇ ਐਂਡੈਵਰ ਵਾਲਾ ਫੀਚਰ ਹੈ ਇਹਦੇ, ਐਂਡੈਵਰ ਵਾਲਾ ਵੀ ਆਪੇ ਹੁਣ ਦੱਸਦੀ ਨਹੀਂ ਕਿੰਨੇ ਕਿਲੋਮੀਟਰ ਚੱਲਦੀ ਆਪੇ।
ਨਾ ਬਈ, ਇਹ ਬੰਦ ਕਦੋਂ ਵੀ ਬੰਦ ਹੋ ਸਕਦੀ ਹੈ, ਕਦੋਂ ਵੀ ਬੰਦ ਹੋ ਸਕਦੀ ਹੈ ਤਾਰੀ ਬਾਈ।
100 ਕਿਲੋਮੀਟਰ ਤਾਂ ਚੱਲੂਗੀ, 100 ਕਿਲੋਮੀਟਰ ਤਾਂ ਚੱਲੂਗੀ। ਵਾਹ ਯਾਰ, ਮੈਂ ਤੇਰੀ ਸਕੂਟਰੀ ਮੈਂ ਵੱਖਰੀ ਦੇਖੀ ਤੇਰੀ ਗੱਡੀ, ਸ਼ੀਸ਼ਾ ਸ਼ੂਸ਼ਾ ਲੱਗਿਆ ਗਾੜ ਹੈ ਪੂਰਾ, ਕਿੱਲ ਬੰਦਾ ਤੂੰ ਤਾਂ ਯਾਰ। ਇੱਥੇ ਹੀ ਆਪਾਂ ਕਰ ਦੇਣੀ ਵਲੌਗ ਦੀ ਸਮਾਪਤੀ। ਘਰੇ ਆ ਕੇ ਇੱਕ ਸ਼ਾਟ ਪਾਉਣਾ ਵਾ ਕਮਰੇ ਦਾ, ਰੋਟੀ ਰੋਟੀ ਖਾਣੇ ਜਾ ਕੇ, ਚੌਲ ਚੂਲ ਮੁੱਕੇ ਪਏ ਆ। ਤੇ ਵਲੌਗ ਨੂੰ ਤੁਸੀਂ ਕਰਨਾ ਇੰਜੋਏ।
ਸਬਸਕ੍ਰਾਈਬ ਕਰ,
ਬਾਹਲਾ ਘੈਂਟ ਅੱਜ, ਨਾਲੇ ਸ਼ੱਕਰਪਾਰਾ ਜ਼ਰੂਰ ਕਰਨਾ। ਬਸ ਇੱਥੇ ਲਾ ਦੋ ਜੀ, ਇੱਥੇ ਲਾ ਦੋ, ਇੱਥੇ ਜਾ ਲੈਣਾ।
ਸ਼ੱਕਰਪਾਰਾ ਜ਼ਰੂਰ ਕਰ।
ਇੱਥੋਂ ਸਾਨੂੰ ਜਾਣਾ ਤੁਰ ਕੇ ਇੱਧਰ ਨੂੰ।
ਲਓ ਜੀ,
ਓਕੇ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ। ਮਿਲਦੇ ਆ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਪਰਿਵਾਰ ਨੂੰ।
ਤੁਹਾਨੂੰ ਵੀ ਬਾਈ, ਤੁਹਾਨੂੰ ਵੀ ਸ਼ੱਕਰਪਾਰਾ ਜ਼ਰੂਰ ਕਰ ਦਿਓ ਸਾਰੇ ਨੇ।
ਓਕੇ, ਸ਼ੱਕਰਪਾਰਾ ਗਾਂਹ ਵੀ ਕਰਾ ਦੀ ਲੋਕਾਂ ਤੋਂ ਜਿੱਥੇ ਤੂੰ ਜਾਣਾ।
ਹਾਂਜੀ ਹਾਂਜੀ, ਓਕੇ।
ਠੀਕ ਆ, ਓਕੇ ਬਾਈ, ਟਾਟਾ।
ਜਿੱਥੇ ਜਾਂਦਾ ਸਾਲਾ ਅਕੈਡਮੀ ਕੋਲ।
ਹਾਂ, ਲਓ ਜੀ, ਇੱਥੋਂ ਹੋ ਗਿਆ ਆਪਾਂ ਪੈਦਲ ਆਪਣੇ ਘਰ ਨੂੰ ਤੇ ਘਰੇ ਆ ਕੇ ਤੁਹਾਨੂੰ ਰੂਮ ਦਾ ਸ਼ਾਟ ਦਿਖਾ ਕੇ ਵਲੌਗ ਦੀ ਕਰ ਦੇਣੀ ਸਮਾਪਤੀ।